ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ Sukh Lattia channel ਦੇ ਨਾਲ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ Pong Dam ਦੀ ਸ਼ਾਮ ਦੀ 6 ਵਜੇ ਦੀ ਰਿਪੋਰਟ ਦਿਆਂਗੇ। Harike ਹੈੱਡਵਰਕਸ ਤੇ ਸ਼ਾਮ ਨੂੰ ਕਿੰਨਾ ਪਾਣੀ ਪਹੁੰਚ ਰਿਹਾ ਹੈ, ਕਿੰਨਾ ਜਿਹੜਾ ਅਗਲੇ ਪਾਸੇ ਛੱਡਿਆ ਜਾ ਰਿਹਾ, ਨਹਿਰਾਂ ਨੂੰ ਕਿੰਨਾ ਪਾਣੀ ਛੱਡਿਆ ਜਾ ਰਿਹਾ। ਸੋ ਕਿਰਪਾ ਕਰਕੇ ਜਿਹੜਾ ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਜ਼ਰੂਰ ਕਰ ਦਿਓ, ਹਰ ਘਰ ਹਰ ਫੋਨ ਤੱਕ ਪਹੁੰਚਾ ਦਿਓ। ਅਫਵਾਹਾਂ ਤੋਂ ਬਚੋ, ਸੁਚੇਤ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ। ਪਲ ਪਲ ਦੀ ਜਿਹੜੀ ਖਬਰ ਦੇਖਣ ਲਈ ਤੁਸੀਂ Sukh Lattia YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਸੋ ਕਮੈਂਟਾਂ ਦੇ ਵਿੱਚ ਤੁਸੀਂ ਇਹ ਜ਼ਰੂਰ ਦੱਸੋ ਕਿੱਥੋਂ ਕਿੱਥੋਂ ਜਿਹੜੀ ਆਪਣੀ ਵੀਡੀਓ ਦੇਖ ਰਹੇ ਹੋ। ਬਿਆਸ ਦਰਿਆ ਦੇ ਕੰਢੇ ਤੋਂ ਦੇਖ ਰਹੇ ਹੋ ਤੇ ਉਹ ਵੀ ਜ਼ਰੂਰ ਦੱਸੋ ਕਿੱਥੇ ਕਿੱਥੇ ਜਿਹੜਾ ਪਾਣੀ ਦੀ ਸਿਚੁਏਸ਼ਨ ਕੀ ਚੱਲ ਰਹੀ ਆ। ਸਤਲੁਜ ਦਰਿਆ ਦੇ ਕੰਢੇ ਤੋਂ ਦੇਖ ਰਹੇ ਹੋ ਤੇ ਉਹ ਵੀ ਜ਼ਰੂਰ ਦੱਸੋ, ਤਾਂ ਜੋ ਕਮੈਂਟਾਂ ਦੇ ਵਿੱਚ ਅੰਦਾਜ਼ਾ ਲਗਾਇਆ ਜਾ ਸਕੇ ਕਿੱਥੇ ਕਿੱਥੇ ਜਿਹੜਾ ਕਿੰਨਾ ਕਿੰਨਾ ਪਾਣੀ ਚੱਲ ਰਿਹਾ ਹੈ। ਸੋ ਬਾਕੀ ਜੇਕਰ ਮੈਂ Harike ਹੈੱਡ ਦੀ ਅਪਡੇਟ ਦੀ ਗੱਲ ਕਰਾਂ, ਜੇਕਰ Pong Dam ਦੀ ਗੱਲ ਕਰੀਏ, ਜਿਹੜਾ ਲੈਵਲ ਆ ਸ਼ਾਮ ਨੂੰ 1382.31 ਫੁੱਟ ਤੇ ਜਿਹੜਾ ਚੱਲ ਰਿਹਾ। ਜੇਕਰ ਸਵੇਰੇ 8 ਵਜੇ ਦੀ ਗੱਲ ਕਰੀਏ ਤਾਂ ਜਿਹੜਾ 1382.65 ਫੁੱਟ ਤੇ ਚੱਲ ਰਿਹਾ ਸੀਗਾ। ਹੁਣ ਸਵੇਰ ਦੇ ਮੁਕਾਬਲੇ ਜਿਹੜਾ ਸ਼ਾਮ ਨੂੰ ਜਿਹੜਾ ਅਰੈਸਟ ਲੈਵਲ ਆ ਉਹ Pong Dam ਦਾ ਥੋੜ੍ਹਾ ਜਿਹਾ ਘਟਿਆ ਹੈ। ਜੇਕਰ ਆਪਾਂ ਇਨਫਲੋ ਦੀ ਗੱਲ ਕਰੀਏ ਤਾਂ Pong Dam ਦੇ ਵਿੱਚ ਪਾਣੀ ਲਗਭਗ ਜਿਹੜਾ 41,401 ਕਿਊਸਿਕ ਜਿਹੜਾ ਪਾਣੀ Pong Dam ਦੇ ਵਿੱਚ ਆ ਰਿਹਾ। ਜੇਕਰ ਆਪਾਂ ਇਸ ਤੋਂ ਆਊਟਫਲੋ ਦੀ ਗੱਲ ਕਰੀਏ ਤਾਂ 73,007 ਕਿਊਸਿਕ ਜਿਹੜਾ ਪਾਣੀ ਅਗਲੇ ਪਾਸੇ ਸ਼ਾਮ ਨੂੰ 6 ਵਜੇ Pong Dam ਤੋਂ ਬਿਆਸ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ ਹੈ। ਸੋ ਕਿੱਥੇ ਕਿੱਥੇ ਕੀ ਕੀ ਚੱਲ ਰਿਹਾ ਜ਼ਰੂਰ ਦੱਸੀ ਚੱਲੋ। ਬਾਕੀ ਆਪਾਂ ਨੂੰ ਪਤਾ ਕਿ ਹਿਮਾਚਲ ਦੇ ਵਿੱਚ ਲਗਾਤਾਰ ਮੀਂਹ ਪੈਣ ਦੇ ਆਸਾਰ ਬਣੇ ਹਨ, ਬੱਦਲ ਫਟਣਗੇ। ਪੰਜਾਬ ਦੇ ਵਿੱਚ ਵੀ ਜਿਹੜੇ ਆਉਣ ਵਾਲੇ 3-4 ਦਿਨ ਜਿਹੜਾ ਮੀਂਹ ਪੈਣ ਦੀ ਸੰਭਾਵਨਾ ਬਣਦੀ ਜਾ ਰਹੀ ਹੈ ਤੇ ਕਈਆਂ ਜਗ੍ਹਾ ਤੇ ਮੀਂਹ ਪੈ ਵੀ ਰਿਹਾ ਤੇ ਕਈਆਂ ਜਗ੍ਹਾ ਜਿਹੜਾ ਹਿਮਾਚਲ ਦੇ ਵਿੱਚ ਬੱਦਲ ਫਟਣਗੇ। ਸੋ ਤੁਸੀਂ ਆਪਣਾ ਧਿਆਨ ਨਾਲ ਰਹਿਣਾ, ਥੋੜ੍ਹਾ ਸੁਚੇਤ ਰਹਿਣਾ, ਅਫਵਾਹਾਂ ਤੋਂ ਬਚ ਕੇ ਰਹਿਣਾ। ਜੇਕਰ Harike ਦੀ ਅਪਡੇਟ ਆਪਾਂ ਸ਼ਾਮ ਦੀ ਦੇਖੀਏ ਤਾਂ ਜਿਹੜਾ ਪੌਂਡ ਦੇ ਵਾਲਾ 690 ਫੁੱਟ ਤੇ ਚੱਲ ਰਿਹਾ, ਜਿਹੜਾ ਕਿ ਸਵੇਰੇ ਦੇਖੀਏ ਤੇ 688 ਫੁੱਟ ਤੇ ਸੀਗਾ, ਮਤਲਬ ਕਿ 2 ਕੁ ਫੁੱਟ ਦੇ ਵਿੱਚ ਪਾਣੀ ਵਧਿਆ, ਕਿਉਂਕਿ ਪਾਣੀ ਗਾਂਹ ਹੋ ਸਕਦਾ ਥੋੜ੍ਹਾ ਜਿਹੜਾ Ferozepur ਵਾਲੇ ਪਾਸੇ ਨੂੰ ਘਟਾ ਕੇ ਛੱਡਿਆ ਹੋਵੇ, ਜਿਸ ਕਰਕੇ ਜਿਹੜਾ ਪਾਣੀ ਉਹਦੇ ਵਿੱਚ ਥੋੜ੍ਹਾ ਸਟੋਰ ਹੋ ਚੁੱਕਾ। ਜੇਕਰ ਅਪਸਟਰੀਮ ਦੀ ਗੱਲ ਕਰੀਏ ਤਾਂ 1,34,893 ਕਿਊਸਿਕ ਜਿਹੜਾ ਪਾਣੀ ਉਹ ਸ਼ਾਮ ਨੂੰ Harike ਹੈੱਡਵਰਕਸ ਤੇ ਆ ਰਿਹਾ। ਜੇਕਰ ਸਵੇਰ ਦੀ ਗੱਲ ਕਰੀਏ ਤਾਂ ਜਿਹੜਾ Harike ਹੈੱਡਵਰਕਸ ਤੇ ਪਾਣੀ 1,46,120 ਕਿਊਸਿਕ ਆ ਰਿਹਾ ਸੀ। ਸਵੇਰ ਦੇ ਮੁਕਾਬਲੇ ਦੇਖੀਏ ਤਾਂ ਜਿਹੜਾ ਸ਼ਾਮ ਨੂੰ ਪਾਣੀ ਆ ਉਹ ਥੋੜ੍ਹਾ ਮਤਲਬ ਕਹਿ ਲਓ ਕਿ ਘੱਟ ਆ ਰਿਹਾ। ਜੇਕਰ ਡਾਊਨਸਟਰੀਮ ਦੀ ਗੱਲ ਕਰੀਏ Harike ਹੈੱਡਵਰਕਸ ਤੋਂ ਤਾਂ 1,12,874 ਕਿਊਸਿਕ ਜਿਹੜਾ ਪਾਣੀ ਆ ਸ਼ਾਮ ਨੂੰ 6 ਵਜੇ ਜਿਹੜਾ 23 ਅਗਸਤ 2025 ਨੂੰ ਜਿਹੜਾ ਅਗਲੇ ਪਾਸੇ Ferozepur ਵਾਲੇ ਪਾਸੇ ਨੂੰ ਛੱਡਿਆ ਜਾ ਰਿਹਾ। ਜੇਕਰ ਸਵੇਰ ਦੀ ਗੱਲ ਕਰੀਏ ਤਾਂ ਜਿਹੜੇ ਸਵੇਰੇ ਪਾਣੀ ਦੀ ਮਾਤਰਾ ਸੀ ਉਹ 1,24,101 ਕਿਊਸਿਕ ਸੀ। ਜੇਕਰ ਸ਼ਾਮ ਦੀ ਗੱਲ ਕਰੀਏ ਤਾਂ ਸ਼ਾਮ ਨੂੰ ਜਿਹੜਾ ਪਾਣੀ ਲਗਭਗ ਜਿਹੜਾ 12,000 ਕਿਊਸਿਕ ਪਾਣੀ ਘਟਾ ਦਿੱਤਾ ਗਿਆ ਹੈ। Harike ਹੈੱਡ ਤੋਂ ਜਿਹੜਾ ਪਾਣੀ ਆ ਉਹ 12,000 ਕਿਊਸਿਕ ਸਵੇਰ ਦੇ ਮੁਕਾਬਲੇ ਜਿਹੜਾ ਘਟਾ ਦਿੱਤਾ ਗਿਆ ਤੇ Harike ਤੋਂ ਅਗਲੇ ਪਾਸੇ ਜਿਹੜਾ ਜੋ ਵੀ ਪਿੰਡ ਪੈਂਦੇ Ferozepur ਤੱਕ, ਉਹਨਾਂ ਪਿੰਡਾਂ ਵਿੱਚ ਜਿਹੜਾ ਸਵੇਰ ਤੱਕ ਪਾਣੀ ਲਹਿਣ ਦੇ ਆਸਾਰ ਬਣ ਸਕਦੇ ਨੇ। ਮਤਲਬ ਕਿ ਸਵੇਰ ਤੱਕ ਜਿਹੜਾ ਪਾਣੀ ਉਹ ਘਟੇਗਾ ਖੇਤਾਂ ਦੇ ਵਿੱਚੋਂ, ਅਗਲੇ ਪਾਸੇ ਜਿਹੜਾ ਜਾਵੇਗਾ। ਬਾਕੀ ਆਪਾਂ ਨੂੰ ਪਤਾ Ferozepur ਤੋਂ ਅਗਲੇ ਪਾਸੇ ਵੀ ਇਲਾਕਾ ਬੁਰੀ ਤਰ੍ਹਾਂ ਡੁੱਬ ਚੁੱਕਾ, ਫਾਜ਼ਿਲਕਾ ਏਰੀਆ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਚੁੱਕਿਆ, ਕਾਫੀ ਜਿਹੜੇ ਪਿੰਡ ਨੇ ਉੱਥੇ ਨੁਕਸਾਨੇ ਜਾ ਚੁੱਕੇ ਨੇ। ਸੋ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਜਿਹੜਾ ਆਪਾਂ ਨੂੰ ਪਤਾ ਕਿ Harike ਹੈੱਡ ਦੇ ਦੋਵਾਂ ਪਾਸੇ ਬਹੁਤ ਵੱਡੇ ਵੱਡੇ ਭਾਰੀ ਜਿਹੜੇ ਨੁਕਸਾਨ ਹੋ ਰਹੇ ਨੇ। ਬੌਪਰ ਦਾ ਉੱਥੋਂ ਬੰਨ੍ਹ ਟੁੱਟਾ, ਬਿਆਸ ਦੇ ਕੰਢੇ, ਸੁਲਤਾਨਪੁਰ ਲੋਧੀ ਦੇ ਕਾਫੀ ਏਰੀਆ, ਆਪਣਾ ਕਪੂਰਥਲੇ ਦਾ ਜਿਹੜਾ ਕਾਫੀ ਏਰੀਆ ਬਹੁਤ ਨੁਕਸਾਨਿਆ ਗਿਆ। ਉੱਥੇ ਜਾ ਕੇ ਜਿਹੜੇ ਸਮਾਜ ਸੇਵੀ ਵੀਰਾਂ ਨੂੰ ਮਦਦ ਕਰਨ ਦੀ ਲੋੜ ਆ। ਆਪਣੇ Harike ਤੋਂ ਲੈ ਕੇ Ferozepur ਤੱਕ ਕਾਫੀ ਜਿਹੜੇ ਪਿੰਡ ਨੁਕਸਾਨੇ ਗਏ ਨੇ, ਉੱਥੇ ਵੀ ਜਿਹੜੇ ਸਮਾਜ ਸੇਵੀਆਂ ਨੂੰ ਆਪਣੀ ਚੰਗੀ ਤਰ੍ਹਾਂ ਪਤਾ ਕਰਕੇ ਜਿਹੜੀ ਸੇਵਾ ਕਰਨ ਦੀ ਲੋੜ ਆ। ਬਾਕੀ ਜੇਕਰ ਗੱਲ ਕਰੀਏ Ferozepur ਤੋਂ ਅਗਲੇ ਪਾਸੇ ਤੇ ਫਾਜ਼ਿਲਕਾ ਏਰੀਆ ਦੇ ਵਿੱਚ ਕਾਫੀ ਜਿਹੜੀ ਸੇਵਾਵਾਂ ਦੀ ਲੋੜ ਆ, ਹਰੇ ਚਾਰੇ ਦੀ ਲੋੜ ਆ, ਉੱਥੇ ਜਾ ਕੇ ਜਿਹੜਾ ਤੁਸੀਂ ਚੰਗੀ ਤਰ੍ਹਾਂ ਪਤਾ ਕਰਕੇ ਉਹ ਵੀ ਸੇਵਾ ਕਰਨ ਦੀ ਜ਼ਰੂਰ ਜਿਹੜੀ ਕੋਸ਼ਿਸ਼ ਕਰੋ। ਸੋ ਵੀਡੀਓ ਮੇਰੇ ਵੀਰੋ ਜ਼ਰੂਰ ਸ਼ੇਅਰ ਕਰਿਆ ਕਰੋ ਤਾਂ ਜਿਹੜੀ ਸਹੀ ਜਾਣਕਾਰੀ ਉਹ ਸਾਰਿਆਂ ਦੇ ਫੋਨਾਂ ਤੱਕ ਪਹੁੰਚ ਸਕੇ। ਅਫਵਾਹਾਂ ਤੋਂ ਥੋੜ੍ਹਾ ਜਿਹਾ ਬਚ ਕੇ ਰਿਹਾ ਕਰੋ, ਜਿਹੜੀ ਸਹੀ ਜਾਣਕਾਰੀ ਤੁਹਾਡੇ ਕੋਲ ਪਹੁੰਚਦੀ ਆ ਉਹਨੂੰ ਫਾਰਵਰਡ ਕਰਿਆ ਕਰੋ। ਇਹ ਨਹੀਂ ਕਿ ਇਕੱਲਾ ਪਾਣੀ, ਕਈ ਹੁਣ ਮੈਨੂੰ ਵੀਰ ਕਹਿੰਦੇ ਆ ਕਿ ਤੁਸੀਂ Harike ਹੈੱਡ ਤੇ ਜਾ ਕੇ LIVE ਉਹ ਪਾਣੀ ਦਿਖਾਓ। ਵੀਰ ਜੀ, ਇਕੱਲਾ ਪਾਣੀ ਦਾ ਨਹੀਂ, ਆਪਾਂ ਕਿਊਸਕ ਬੇਸ 'ਚ ਜਾਣਕਾਰੀ ਲੈਣੀ ਆ, ਕਿੰਨਾ ਪਾਣੀ ਆ ਰਿਹਾ, ਕਿੰਨਾ ਛੱਡਿਆ ਜਾ ਰਿਹਾ। ਇਕੱਲੇ ਪਾਣੀ ਦਿਖਾਉਣ ਨਾਲ ਜਾਣਕਾਰੀ ਲੋਕਾਂ ਤੱਕ ਨਹੀਂ ਪਹੁੰਚਦੀ, ਉਹ ਇੱਕ ਅੰਦਾਜ਼ੇ ਲਗਾਏ ਜਾ ਸਕਦੇ ਨੇ। ਪਰ ਸਵੇਰ ਦਾ ਮੁਕਾਬਲੇ ਤੁਹਾਨੂੰ ਮੈਂ ਦੱਸਦਾ ਕਿ Harike ਹੈੱਡ ਵਰਕਸ ਤੇ ਜਿਹੜਾ ਪਾਣੀ ਘਟਿਆ, ਪਿੱਛੋਂ ਵੀ ਪਾਣੀ ਘੱਟ ਆ ਰਿਹਾ ਤੇ ਅਗਲੇ ਪਾਸੇ ਜਿਹੜਾ ਨੀਚੇ ਡਾਊਨਸਟਰੀਮ Ferozepur ਵਾਲੇ ਨੂੰ ਉਹ ਵੀ ਜਿਹੜਾ ਘੱਟ ਛੱਡਿਆ ਗਿਆ, ਮਤਲਬ ਕਿ 12,000 ਕਿਊਸਿਕ ਘੱਟ ਛੱਡਿਆ ਗਿਆ। ਵੈਸੇ ਪਾਣੀ ਬਹੁਤ ਛੱਡਿਆ ਜਾ ਰਿਹਾ, 1,12,000 ਕਿਊਸਿਕ ਜਿਹੜਾ ਪਾਣੀ ਬਹੁਤ ਹੁੰਦਾ। ਥੋੜ੍ਹਾ ਜਿਹਾ ਆਪਾਂ ਨੂੰ ਸੁਚੇਤ ਰਹਿਣ ਦੀ ਲੋੜ ਆ। ਜੇਕਰ ਤੁਸੀਂ ਨੀਵਿਆਂ ਥਾਵਾਂ ਤੇ ਹੋ ਤੇ ਉੱਚਿਆਂ ਥਾਵਾਂ ਤੇ ਜਾਣ ਦੀ ਲੋੜ ਆ, ਕਿਉਂਕਿ ਕਦੇ ਵੀ ਜਿਹੜਾ ਬਾਰਿਸ਼ ਮੀਂਹ ਜਿਹੜੇ ਪੈ ਸਕਦੇ ਨੇ ਪੰਜਾਬ ਦੇ ਵਿੱਚ ਤੇ ਪਾਣੀ ਦਾ ਪੱਧਰ ਜਿਹੜਾ ਫਿਰ ਵੱਧ ਸਕਦਾ। ਜੇਕਰ ਹਿਮਾਚਲ ਦੇ ਵਿੱਚ ਕਿਸੇ ਤਰ੍ਹਾਂ ਦਾ ਬੱਦਲ ਫਟਦਾ ਤੇ ਉਹ ਵੀ ਜਿਹੜਾ ਪਾਣੀ ਆ ਉਹ ਵੀ ਪੰਜਾਬ ਦੇ ਵਿੱਚ ਹੀ ਆਉਣਾ। ਆਪਾਂ ਨੂੰ ਪਤਾ ਬਿਆਸ ਦਰਿਆ ਦੇ ਵਿੱਚ, ਸਤਲੁਜ ਦਰਿਆ ਦੇ ਵਿੱਚ ਕਿਤੇ ਵੀ ਉਹ ਜਿਹੜਾ ਪਾਣੀ ਅਕਸਰ ਹੀ ਆਉਣਾ ਵਾ। ਹੁਣ ਜੇਕਰ ਆਪਾਂ ਗੱਲ ਕਰੀਏ ਲਗਭਗ ਜਿਹੜਾ ਸਵੇਰੇ ਇੱਕ ਮੈਸੇਜ ਆ ਰਿਹਾ ਸੀਗਾ, ਲਗਭਗ ਜਿਹੜਾ ਆਪਣਾ Ferozepur ਤੋਂ ਅਗਲੇ ਪਾਸੇ ਨੂੰ ਜਿਹੜਾ ਪਾਣੀ ਸੀ 1,29,000 ਕਿਊਸਿਕ ਛੱਡਿਆ ਜਾ ਰਿਹਾ ਸੀਗਾ ਹੁਸੈਨੀਵਾਲਾ ਨੂੰ ਤੇ ਹੁਸੈਨੀਵਾਲਾ ਤੋਂ ਅਗਲੇ ਪਾਸੇ, ਤੇ ਇਸੇ ਕਰਕੇ ਜਿਹੜਾ ਪਾਣੀ ਆ ਥੋੜ੍ਹਾ ਜਿਹਾ ਪਿੱਛੇ ਅੱਜ ਸਵੇਰ ਦਾ ਲਹਿਣਾ ਸ਼ੁਰੂ ਹੋ ਚੁੱਕਾ ਸੀ। ਕਾਫੀ ਏਰੀਆ ਦੇ ਵਿੱਚ Harike ਤੋਂ ਲੈ ਕੇ Ferozepur ਦੇ ਏਰੀਏ ਵਿੱਚ ਕਾਫੀ ਪਾਣੀ ਜਿਹੜਾ ਸਵੇਰ ਦਾ 1.5-2 ਫੁੱਟ ਲੱਥਾ। ਮੈਂ ਸਵੇਰੇ ਵੀ ਅਪਡੇਟ ਵੀਡੀਓ ਦਿੱਤੀ ਸੀ। ਸੋ ਜਿਹੜੀ ਪਲ ਪਲ ਦੀ ਰਿਪੋਰਟ ਆਪਾਂ ਗਰਾਊਂਡ ਲੈਵਲ ਦੀ ਰਿਪੋਰਟ ਵੀ ਤੁਹਾਡੇ ਸਾਹਮਣੇ ਪੇਸ਼ ਕਰਦੇ ਰਹਿੰਦੇ ਆ ਤੇ ਜਿਹੜੀ ਕਿਊਸਿਕ ਬੇਸਡ ਜਾਣਕਾਰੀ ਆ ਉਹ ਵੀ ਤੁਹਾਡੇ ਤੱਕ ਜਿਹੜੀ ਆਪਾਂ ਪੇਸ਼ ਕਰਦੇ ਰਹਿੰਦੇ ਹਾਂ। ਤੁਸੀਂ ਅਫਵਾਹਾਂ ਤੋਂ ਬਚ ਕੇ ਰਹਿਣਾ, ਬਸ ਥੋੜ੍ਹਾ ਸੁਚੇਤ ਰਹਿਣ ਦੀ ਲੋੜ ਆ। ਥੋੜ੍ਹੇ ਦਿਨ ਜਾਂ ਪਾਣੀ 3-4 ਦਿਨ ਜੋ ਵੀ ਬੱਦਲ ਫਟਦੇ ਜਾਂ ਕੋਈ ਵੀ ਮਾਹੌਲ ਆ, ਉਸ ਹਿਸਾਬ ਨਾਲ ਜਿਹੜੀ ਅਗਲੀ ਜਾਣਕਾਰੀ ਉਹ ਆਪਾਂ ਤੁਹਾਡੇ ਤੱਕ ਪ੍ਰੋਵਾਈਡ ਪਲ ਪਲ ਦੀ ਜਿਹੜੀ ਖਬਰ ਉਹ ਕਰਵਾਉਂਦੇ ਰਵਾਂਗੇ। ਸੋ ਮੈਂ ਹਰ ਵੀਡੀਓ ਦੇ ਵਿੱਚ ਬੇਨਤੀ ਕਰਦਾ ਕਿ ਜਿੱਥੇ ਵੀ ਤੁਹਾਨੂੰ ਜੇ ਲੱਗਦਾ ਕਿੱਥੇ ਸਮਾਜ ਸੇਵਾ ਦੀ ਕਿਤੇ ਲੋੜ ਆ, ਉਹ ਵੀ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ। ਜਿਹੜੇ ਸਮਾਜ ਸੇਵੀ ਵੀਰ ਉਹ ਕਮੈਂਟ ਦੇਖ ਕੇ ਉਹਨਾਂ ਥਾਵਾਂ 'ਤੇ ਜਿਹੜਾ ਕੰਟੈਕਟ ਕਰਕੇ ਚੰਗੀ ਤਰ੍ਹਾਂ ਪਤਾ ਕਰਕੇ ਤੁਸੀਂ ਜਿਹੜੀ ਜਾ ਕੇ ਖੁਦ ਜਿਹੜੀ ਆਪ ਸੇਵਾ ਕਰਕੇ ਆਓ, ਤਾਂ ਜਿਹੜੀ ਤੁਹਾਡੀ ਸੇਵਾ ਉਹ ਸਹੀ ਟਿਕਾਣੇ ਲੱਗ ਸਕੇ। ਬਾਕੀ ਥੋੜ੍ਹਾ ਜਿਹਾ ਆਪਣੇ ਪਤਾ ਕਿ ਪਾਣੀ ਦਾ ਕੰਮ ਚੱਲ ਰਿਹਾ, ਕੋਈ ਜ਼ਹਿਰੀਲੇ ਜਾਨਵਰ ਕਹਿ ਲਓ, ਜ਼ਹਿਰੀਲੀਆਂ ਚੀਜ਼ਾਂ ਪਾਣੀ ਦੇ ਵਿੱਚ ਰੁੜ ਕੇ ਆਉਂਦੀਆਂ ਨੇ ਜਾਂ ਨਿਕਲਦੀਆਂ ਨੇ। ਸੋ ਜਿਹੜੇ ਸਮਾਜ ਸੇਵੀ ਵੀਰ ਸੇਵਾ ਕਰਨ ਜਾਂਦੇ, ਉਹਨਾਂ ਨੂੰ ਵੀ ਬੇਨਤੀ ਥੋੜ੍ਹਾ ਜਿਹਾ ਤੁਸੀਂ ਵੀ ਆਪਣਾ ਧਿਆਨ ਨਾਲ ਰਹੋ। ਜਿਹੜੇ ਘਰ ਇਹਨਾਂ ਦਰਿਆਵਾਂ ਦੇ ਕੰਢੇ ਰਹਿੰਦੇ ਨੇ ਜਾਂ ਜਿਹੜੇ ਲੋਕ ਅਜੇ ਵੀ ਘਰਾਂ ਦੇ ਵਿੱਚ ਬੈਠੇ ਨੇ, ਸਾਰੇ ਪਾਸੇ ਪਾਣੀ ਆ, ਤੇ ਉਹਨਾਂ ਨੂੰ ਵੀ ਜਿਹੜਾ ਥੋੜ੍ਹਾ ਜਿਹਾ ਇਹਨਾਂ ਜੀਵਾਂ, ਜ਼ਹਿਰੀਲੇ ਜੀਵਾਂ ਤੋਂ ਆਪਣਾ ਸੁਚੇਤ ਰਹਿਣ ਦੀ ਲੋੜ ਆ। ਬਾਕੀ ਵਾਹਿਗੁਰੂ ਭਲਾ ਕਰੇ, ਸੱਚੇ ਪਾਤਸ਼ਾਹ ਕਿਰਪਾ ਕਰਨ, ਇਹ ਜਿਹੜਾ ਸੰਕਟ ਚੱਲ ਰਿਹਾ ਜਲਦੀ ਤੋਂ ਜਲਦੀ ਜਿਹੜਾ ਸਹੀ ਹੋ ਜਾਵੇ। ਬਾਕੀ ਆਪਾਂ ਨੂੰ ਪਤਾ ਕਿ ਸਭਰਾਂ ਵਾਲੇ ਪਾਸੇ ਬੰਨ੍ਹ ਨੂੰ ਵੀ ਢਾਹ ਲੱਗੀ ਆ, ਉੱਥੇ ਵੀ ਕਾਫੀ ਸੰਗਤ ਚੱਲ ਰਹੀ ਆ। ਉੱਥੇ ਵੀ ਅਰਦਾਸ ਬੇਨਤੀ ਕਰੋ ਕਿ ਜਿਹੜਾ ਉਹ ਪਾਣੀ ਆ, ਜਿਹੜੀ ਢਾਹ ਲੱਗੀ, ਉਹ ਰੁਕ ਜਾਵੇ। ਕਾਫੀ ਸੰਗਤ ਜਿਹੜੀ ਉੱਥੇ ਲੱਗੀ ਹੋਈ ਆ ਸੇਵਾ ਦੇ ਵਿੱਚ। ਸੋ ਬਾਕੀ ਜੇਕਰ ਅਗਲੀ ਕੋਈ ਰਿਪੋਰਟ ਆਉਂਦੀ, ਉਹ ਵੀ ਆਪਾਂ ਤੁਹਾਡੇ ਤੱਕ ਸਾਂਝੀ ਕਰਾਂਗੇ। ਵੀਡੀਓ ਜ਼ਰੂਰ ਸ਼ੇਅਰ ਕਰਿਓ ਵੱਧ ਤੋਂ ਵੱਧ, ਹਰ ਘਰ ਹਰ ਫੋਨ ਤੱਕ ਵੀਡੀਓ ਪਹੁੰਚਾਇਆ ਕਰੋ, ਕਿਉਂਕਿ ਕਾਫੀ ਜਿਹੜੇ ਵੀਰਾਂ ਦੇ ਜਾਣਕਾਰੀ ਦੀ ਆਪਣੀ ਉਹਨਾਂ ਨੂੰ ਉਡੀਕ ਰਹਿੰਦੀ ਆ। ਸੋ ਤੁਹਾਡਾ ਫਰਜ਼ ਹੈ ਅੱਗੇ ਸ਼ੇਅਰ ਕਰ ਦਿਆ ਕਰੋ, ਕਿਉਂਕਿ ਸ਼ੇਅਰ ਕਰਨਾ ਉਹਨਾਂ ਦੇ ਫੋਨਾਂ ਦੇ ਵਿੱਚ ਜਿਹੜੀ ਜਾਣਕਾਰੀ ਪਹੁੰਚ ਜਾਏਗੀ। ਤਾਂ ਜਿਹੜੀ ਅੱਜ ਇਹੀ ਰਾਹਤ ਦੀ ਖਬਰ ਆ ਕਿ ਪਾਣੀ ਜਿਹੜਾ ਅੱਜ Harike ਹੈੱਡ ਤੋਂ ਜਿਹੜਾ ਘੱਟ ਛੱਡਿਆ ਗਿਆ। ਸੋ ਵੀਡੀਓ ਜ਼ਰੂਰ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ ਜੀ। ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।